ਮੇਰੇ ਭਰਾ ਨੇ ਮਾਰਿਆ, ਮਾਸੀ ਦੇ ਮੁੰਡੇ ਨੇ ਮਾਰਿਆ।
ਤੇ ਆਉਂਦੇ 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 ਹੋਏ ਇੱਥੇ ਭਵਾਨੀਪੁਰ ਲਾਗੇ ਇਹ ਕਹਿੰਦਾ ਵੀ ਐਂ ਜਿਉਂ ਵੀ ਨਸ਼ਾ ਮੈਂ ਕਰਨਾ ਹੈ, ਮੈਂ ਨਸ਼ੇ ਤੋਂ ਉਠਾਉਂਦਾ ਸੀ ਇਹਨੂੰ ਵੀ। ਇਹ ਕਹਿੰਦਾ ਮੈਂ ਲੈਣ ਜਾਣਾ, ਮੈਂ ਕਿਹਾ ਤੂੰ ਕਾਹਤੋਂ ਲੈਣ ਜਾਣਾ ਹੈ?
ਮਤਲਬ ਇਹ ਨਸ਼ਿਆਂ ਦਾ ਆਦੀ ਸੀਗਾ।
ਹਾਂ, ਨਸ਼ਿਆਂ ਦਾ ਆਦੀ ਸੀਗਾ ਜੀ।
ਹਾਂ,
ਇਹ ਕਹਿੰਦਾ ਮੈਂ ਨਹੀਂ ਮਾਰਨੀ। ਇਹਨੇ ਰੋਕ ਲਿਆ ਮੋਟਰਸਾਈਕਲ, ਇਹਨੇ ਮੇਰਾ ਦਮਾਲਾ ਲਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਦਮਾਲਾ ਲਾਤਾ ਮੇਰੇ ਕੇਸ ਖਿਲਾਰ ਤੇ ਮੈਂ ਜੀ ਸ਼ਾਸਤਰ ਨਗਾਰ ਸ਼ਾਸਤਰ ਮਾਰ ਹੋ ਗਿਆ ਜੀ ਮੇਰੇ ਤੋਂ।
ਅੱਛਾ, ਚਲੋ।
ਕੋਈ ਕਾਰਨ ਨਹੀਂ, ਗੁਰਦੁਆਰੇ ਸੇ ਸੇਵਾ ਕਰਨ ਗਏ, ਪਤਾ ਨਹੀਂ ਹੁਣ ਰਾਤ ਕੀ ਕੀਤਾ।
ਬਈ ਫੋਨ ਇਤਲਾਹ ਮਿਲੀ ਸੀ ਕਤਲ ਹੋ ਗਿਆ, ਉਸ ਸੰਬੰਧੀ।
ਦੋ ਨੌਜਵਾਨਾਂ ਦਰਮਿਆਨ ਹੋਈ ਮਾਮੂਲੀ ਤਕਰਾਰ ਨੂੰ ਲੈ ਕੇ ਸਕੀ ਮਾਸੀ ਦੇ ਮੁੰਡੇ ਵੱਲੋਂ ਆਪਣੇ ਭਰਾ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ। ਘਟਨਾ ਸਥਾਨ ਤੇ ਪਹੁੰਚੇ ਪਰਿਵਾਰਕ ਮੈਂਬਰਾਂ ਦੇ ਦੱਸਣ ਅਨੁਸਾਰ ਮ੍ਰਿਤਕ ਨੌਜਵਾਨ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਹੋਠੀਆਂ ਦਾ ਵਸਨੀਕ ਸੀ। ਅੱਜ ਉਹ ਆਪਣੀ ਸਕੀ ਮਾਸੀ ਦੇ ਮੁੰਡੇ ਨਾਲ ਕਿਸੇ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਘਰ ਆ ਰਹੇ ਸਨ। ਜਦੋਂ ਉਹ ਆਪਣੇ ਪਿੰਡ ਨੇੜੇ ਪਹੁੰਚਾ ਤਾਂ ਕਿਸੇ ਗੱਲ ਨੂੰ ਲੈ ਕੇ ਮ੍ਰਿਤਕ ਮਨਰੂਪ ਸਿੰਘ ਤੇ ਉਸ ਦੀ ਮਾਸੀ ਦੇ ਮੁੰਡੇ ਹਰਪ੍ਰੀਤ ਸਿੰਘ ਨਾਲ ਤਕਰਾਰ ਹੋ ਗਈ। ਮੋਟਰਸਾਈਕਲ ਦੇ ਪਿੱਛੇ ਬੈਠੇ ਹਰਪ੍ਰੀਤ ਸਿੰਘ ਨੇ ਤੇਜ਼ਧਾਰ ਹਥਿਆਰਾਂ ਨਾਲ ਮਨਰੂਪ ਸਿੰਘ ਤੇ ਵਾਰ ਕਰ ਦਿੱਤਾ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਹਰਪ੍ਰੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਪਿੰਡ ਕੋਟਲਾ ਹੇਰਾ ਦਾ ਵਸਨੀਕ ਹੈ, ਜਿਸ ਦੇ ਮਾਤਾ-ਪਿਤਾ ਵਿਦੇਸ਼ ਵਿੱਚ ਵਸਦੇ ਹੋਣ ਕਾਰਨ ਉਹ ਮ੍ਰਿਤਕ ਮਨਰੂਪ ਸਿੰਘ ਦੇ ਪਰਿਵਾਰ ਵਿੱਚ ਰਹਿ ਰਿਹਾ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਹ ਸਾਡੇ ਪੁੱਤ ਦੀ ਜਾਨ ਲੈ ਲਵੇਗਾ। ਘਟਨਾ ਸਥਾਨ ਤੇ ਪਹੁੰਚੇ ਪੁਲਿਸ ਥਾਣਾ ਕੋਤਵਾਲੀ ਮੁਖੀ ਨੇ ਦੱਸਿਆ ਕਿ ਦੋਸ਼ੀ ਨੂੰ ਮੌਕੇ ਤੇ ਕਾਬੂ ਕਰ ਲਿਆ ਅਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਹਾਂਜੀ ਸਰ, ਤੁਹਾਡਾ ਕੀ ਨਾਮ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਹੋਠੀਆਂ ਜੀ।
ਤੇ ਇਹ ਜਿਹੜੇ ਨੌਜਵਾਨ ਦੀ ਮੌਤ ਹੋਈ ਆ, ਇਹਦਾ ਕੀ ਨਾਂ ਸੀ ਔਰ ਕਿਹੜਾ ਪਿੰਡ ਸੀ ਇਹਦਾ?
ਜਿਹਦੀ ਮੌਤ ਹੋਈ ਆ ਜੀ, ਉਹ ਆਪਣੇ ਵਾਸਤੇ ਆਏ, ਸਾਡਾ ਮਰੂਪ ਸਿੰਘ ਨਾਂ ਸੀ ਉਹਦਾ ਜੀ। ਤੇ ਜੇ ਜਿਹੜਾ ਮੁੰਡਾ ਆਪਣੇ ਮਤਲਬ ਜਿਹਨੇ ਆਪਣੇ ਮਤਲਬ ਇਹਦੇ ਸ੍ਰੀ ਸਾਹਿਬ ਮਾਰਿਆ ਜੀ, ਉਹ ਆਪਣੇ ਮਤਲਬ ਸਪੋਰਟ ਦੇ ਉਹ ਮੁੰਡਾ ਆਪਣੇ ਮਤਲਬ ਸਾਡੀ ਭੈਣ ਦਾ ਮੁੰਡਾ ਹੈ ਜੀ।
ਮਤਲਬ ਮਾਸੀ ਘਰ ਰਹਿੰਦਾ ਸੀ, ਮਾਸੀ ਦੇ ਮੁੰਡੇ ਨੇ ਅੱਛਾ, ਠੀਕ ਹੈ ਜੀ।
ਹਾਂ, ਮਾਸੀ ਘਰ, ਹਾਂ, ਮਾਸੀ ਘਰ ਹੈ। ਹਾਂਜੀ, ਮਾਸੀ ਦੇ ਮੁੰਡੇ।
ਕੋਈ ਵਜ੍ਹਾ ਕਤਲ ਦੀ?
ਹਾਂਜੀ, ਵਜ੍ਹਾ ਕੋਈ ਨਹੀਂ ਜੀ, ਆਪਣੇ ਮਤਲਬ ਇਹ ਆਏ ਆ ਜੀ ਇੱਥੋਂ ਆਪਣੇ ਮਤਲਬ ਇੰਨੇ ਚਿਰ ਅੱਜ ਮੌਤ ਹੋਈ ਆ ਜੀ, ਆ ਭਵਾਨੀਪੁਰੋਂ ਇੱਥੋਂ ਦੇ ਆਏ ਆ ਤੇ ਹੁਣ ਜਗੜ ਵਿੱਚ ਇਹਨੇ ਸ੍ਰੀ ਸਾਹਿਬ ਨਿਗਾਹ ਤੇ ਜੀ ਦੋ ਉਹਦੀ ਮੌਤ ਕਰ ਦਿੱਤੀ ਜੀ।
ਠੀਕ ਹੈ। ਕੀ ਮੰਗ ਕੀ ਕਰਦੇ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਆ?
ਹਾਂਜੀ।
ਮੰਗ ਕੀ ਕਰਦੇ ਤੁਸੀਂ? ਇਨਸਾਫ ਦੀ ਮੰਗ ਕਰਦੇ ਆ?
ਹਾਂਜੀ ਹਾਂਜੀ ਹਾਂਜੀ।
ਇਹ ਭੈਣ ਜੀ, ਤੁਹਾਡਾ ਨਾਂ ਕੀ ਆ?
ਮੇਰਾ ਨਾਮ ਸਰਬਜੀਤ ਕੌਰ ਆ।
ਇਹ ਜਿਹੜੇ ਵੀਰ ਦੀ ਮੌਤ ਹੋਈ ਆ, ਤੁਹਾਡੇ ਕੀ ਲੱਗਦੇ ਸੀਗੇ?
ਮੇਰੇ ਬ੍ਰਦਰ ਆ, ਮੇਰਾ ਸਕਾ ਭਰਾ
ਇਹ ਕੀ ਨਾਂ ਸੀ ਉਹਨਾਂ ਦਾ?
ਮਨਰੂਪ ਸਿੰਘ।
ਕਿੰਨੀ ਕੁ ਉਮਰ ਸੀਗੀ?
ਉਹਦੀ ਉਮਰ ਹੋਣੀ 23 ਕੁ ਸਾਲਾਂ, ਬਾਈਆਂ ਦੀ, ਤੀਹਾਂ ਦੀ।
ਤੇ ਇਹਦਾ ਹੁਣ ਮਤਲਬ ਕਿੱਦਾਂ ਮੌਤ ਕਿੱਦਾਂ ਹੋਈ ਆ?
ਮੇਰੇ ਭਰਾ ਨੇ ਮਾਰਿਆ, ਮਾਸੀ ਦੇ ਮੁੰਡੇ ਨੇ ਮਾਰਿਆ।
ਨਹੀਂ, ਮਾਸੀ ਦੇ ਮੁੰਡੇ ਨੇ ਮਾਰਿਆ ਜੀ।
ਹਾਂਜੀ।
ਕੀ ਕਾਰਨ ਕੀ ਹੈ ਮਾਰਨ ਦੇ?
ਕੋਈ ਕਾਰਨ ਨਹੀਂ, ਗੁਰਦੁਆਰੇ ਸੇ ਸੇਵਾ ਕਰਨ ਗਏ, ਪਤਾ ਨਹੀਂ ਹੁਣ ਰਾਤ ਕੀ ਕੀਤਾ।
ਤੇ ਤੁਹਾਨੂੰ ਫੇਰ ਸੂਚਨਾ ਕਿਵੇਂ ਮਿਲੀ ਹੁਣ ਇਹਨੇ?
ਸਾਨੂੰ ਮੇਰੇ ਭਰਾ ਦਾ ਇਹਦਾ ਹੀ ਫੋਨ ਆਇਆ, ਮੈਂ ਤੇਰਾ ਭਰਾ ਮਾਰ ਦਿੱਤਾ ਆ।
ਹੁਣ ਤੁਸੀਂ police ਕਾਰਵਾਈ ਕਰਾ ਰਹੇ ਹੋ ਤੁਸੀਂ?
ਹਾਂਜੀ, ਜ਼ਰੂਰ ਕਰਾਵਾਂਗੇ।
ਹਾਂਜੀ ਸਰ, ਕੀ ਨਾਮ ਤੁਹਾਡਾ?
ਹਰਪ੍ਰੀਤ ਸਿੰਘ।
ਕਿਹੜਾ ਪਿੰਡ ਹੈ?
ਸਾਡਾ ਪਿੰਡ ਹੈਗਾ ਖਖਰੈਣ ਦੇ ਲਾਗੇ ਡੇਰੇ ਆ।
ਤੇ ਇਹ ਜਿਹੜੇ ਵੀਰ ਦੀ ਮੌਤ ਹੋਈ ਆ, ਉਹ ਤੁਹਾਡੇ ਕੀ ਲੱਗਦੇ?
ਇਹ ਮੇਰਾ ਮਾਸੀ ਦਾ ਮੁੰਡਾ, ਭਾਣਜਾ ਹੀ ਲੱਗਦਾ ਜਿੱਦਾਂ ਮੇਰੀ ਮਾਤਾ ਦਾ।
ਕੀ ਨਾਮ ਸੀ ਉਹਨਾਂ ਦਾ?
ਮਨਰੂਪ ਸਿੰਘ।
ਔਰ ਮੌਤ ਕਿਵੇਂ ਹੋਈ ਹੈ?
ਮੌਤ ਇਦਾਂ ਹੀ ਹੋਈ ਹੈ ਜੀ, ਅਸੀਂ ਆ ਰਹੇ ਸੀ ਵੀ ਮੈਂ ਆਪਣੇ ਪਿੰਡ ਗਿਆ ਹੋਇਆ ਸੀਗਾ, ਮਤਲਬ ਸੇਵਾ ਕਰਨ ਗਏ ਸੀਗੇ, ਤੇ ਆਉਂਦੇ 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 ਹੋਏ ਇੱਥੇ ਭਵਾਨੀਪੁਰ ਲਾਗੇ ਇਹ ਕਹਿੰਦਾ ਵੀ ਐਂ ਜਿਉਂ ਵੀ ਨਸ਼ਾ ਮੈਂ ਕਰਨਾ ਹੈ, ਮੈਂ ਨਸ਼ੇ ਤੋਂ ਉਠਾਉਂਦਾ ਸੀ ਇਹਨੂੰ ਵੀ। ਇਹ ਕਹਿੰਦਾ ਮੈਂ ਲੈਣ ਜਾਣਾ, ਮੈਂ ਕਿਹਾ ਤੂੰ ਕਾਹਤੋਂ ਲੈਣ ਜਾਣਾ ਹੈ?
ਮਤਲਬ ਇਹ ਨਸ਼ਿਆਂ ਦਾ ਆਦੀ ਸੀਗਾ?
ਹਾਂ, ਨਸ਼ਿਆਂ ਦਾ ਆਦੀ ਸੀਗਾ ਜੀ।
ਹਾਂ।
ਇਹ ਕਹਿੰਦਾ ਮੈਂ ਨਹੀਂ ਮਾਰਨੀ, ਇਹਨੇ ਰੋਕ ਲਿਆ ਮੋਟਰਸਾਈਕਲ, ਇਹਨੇ ਮੇਰਾ ਦਮਾਲਾ ਲਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਦਮਾਲਾ ਲਾਤਾ ਮੇਰੇ ਕੇਸ ਖਿਲਾਰ ਤੇ ਮੈਂ ਜੀ ਸ਼ਾਸਤਰ ਮਾਰ ਸ਼ਾਸਤਰ ਮਾਰ ਹੋ ਗਿਆ ਜੀ ਮੇਰੇ ਤੋਂ।
ਅੱਛਾ, ਤੇ ਮੌਕੇ ਤੇ ਮੌਤ ਹੋ ਗਈ ਫਿਰ?
ਮੌਕੇ ਤੇ ਮੌਤ ਹੋ ਗਈ ਜੀ।
ਅੱਛਾ ਅੱਛਾ।
ਹਾਂਜੀ, ਭਰਾ ਹੀ ਸੀ ਮੇਰਾ ਜੀ। ਹਾਂਜੀ।
ਸਰ, ਇਸ ਜਗ੍ਹਾ ਤੇ ਆਏ, ਕੀ ਸੂਚਨਾ ਮਿਲੀ ਸਰ?
ਸਾਨੂੰ ਬਾਈ ਰੀਆ ਫੋਨ ਤੇ ਇਤਲਾਹ ਮਿਲੀ ਸੀ ਕਿ ਕਤਲ ਹੋ ਗਿਆ, ਉਸ ਸੰਬੰਧੀ ਅਸੀਂ।
ਇਹ ਕਿਸ ਵੱਲੋਂ ਕੀਤਾ ਗਿਆ ਜੀ, ਪਤਾ ਲੱਗਾ ਕੁਝ?
ਬਾਅਦ ਚ ਗੱਲ ਕਰਾਂਗੇ, ਇਨਵੈਸਟੀਗੇਸ਼ਨ।
ਓਕੇ।